ਇੱਕ ਵਾਰ ਦੀ ਗੱਲ ਹੈ, ਇੱਕ ਘਣੇ ਜੰਗਲ ਵਿੱਚ ਇੱਕ ਪਿਆਰੀ ਚਿੜੀ ਰਹਿੰਦੀ ਸੀ। ਉਹ ਚਿੜੀ ਆਪਣੇ ਛੋਟੇ ਪਰਿਵਾਰ ਨਾਲ ਜ਼ਮੀਨ ਤੋਂ ਕੁਝ ਉਚਾਈ ਤੇ ਇੱਕ ਸੰਘਣੇ ਦਰਖਤ ਤੇ ਬਣਾਏ ਹੋਏ ਨਰਮ ਆਲ੍ਹਣੇ ਵਿੱਚ ਰਹਿੰਦੀ ਸੀ। ਉਸ ਦੇ ਤਿੰਨ ਬੱਚੇ ਸਨ, ਨਿੱਕੇ, ਕੋਮਲ ਤੇ ਪੰਖ ਨਿਕਲਣ ਦੀ ਪ੍ਰਕਿਰਿਆ ਵਿੱਚ। ਚਿੜੀ ਮਾਂ ਸਵੇਰੇ-ਸਵੇਰੇ ਆਪਣੇ ਬੱਚਿਆਂ ਦੇ ਭਵਿੱਖ ਲਈ ਦਾਣਾ ਪਾਣੀ ਲਿਆਉਣ ਨਿਕਲਦੀ ਸੀ। ਉਸ ਨੂੰ ਪਤਾ ਸੀ ਕਿ ਇੱਕ ਦਿਨ ਇਹ ਬੱਚੇ ਵੀ ਉਸ ਦੀ ਤਰ੍ਹਾਂ ਉੱਡਣ ਦੇ ਕਾਬਲ ਬਣਨਗੇ। ਚਿੜੀ ਮਾਂ ਹਰ ਰੋਜ਼ ਆਪਣੇ ਬੱਚਿਆਂ ਨੂੰ ਦੱਸਦੀ, ਜੀਵਨ ਵਿੱਚ ਕਦੇ ਨਾ ਡਰੋ ਜਦ ਤੱਕ ਤੁਸੀਂ ਆਪਣਾ ਦਿਲ ਨਹੀਂ ਹਾਰਦੇ। ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਤੁਹਾਡੇ ਅੰਦਰ ਹਮੇਸ਼ਾ ਇੱਕ ਅਜਿਹਾ ਸ਼ਕਤੀਸ਼ਾਲੀ ਖੰਭ ਹੁੰਦਾ ਹੈ ਜੋ ਤੁਹਾਨੂੰ ਆਸਮਾਨ ਦੇ ਕੋਨੇ ਤੱਕ ਲੈ ਜਾ ਸਕਦਾ ਹੈ। ਬਸ ਵਿਸ਼ਵਾਸ ਰੱਖੋ। ਬੱਚੇ ਉਸ ਦੀਆਂ ਗੱਲਾਂ ਸੁਣਦੇ, ਪਰ ਉਹਨਾਂ ਨੂੰ ਅਜੇ ਵੀ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਉਹ ਕਦੇ ਉੱਚੀ ਉਡਾਨ ਭਰ ਸਕਣਗੇ। ਉਹ ਆਲ੍ਹਣੇ ਦੇ ਕੰਡਿਆਂ ਨਾਲ ਭਰੇ ਕੰਡਿਆਂ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਸਮਝਦੇ ਸਨ। ਇੱਕ ਦਿਨ ਜਦੋਂ ਸਵੇਰ ਦਾ ਸੂਰਜ ਚਮਕ ਰਿਹਾ ਸੀ, ਚਿੜੀ ਮਾਂ ਨੇ ਫੈਸਲਾ ਕੀਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਏ। ਉਸਨੇ ਬੱਚਿਆਂ ਨੂੰ ਕਿਹਾ, ਆਓ ਪਹਿਲਾ ਕਦਮ ਚੁੱਕਦੇ ਹਾਂ। ਆਪਣੇ ਖੰਭ ਫੜ ਕੇ ਮੇਰੇ ਨਾਲ ਆਓ, ਮੈਂ ਤੁਹਾਨੂੰ ਸਹਾਰਾ ਦੇਵਾਂਗੀ। ਤਾਂ ਬੱਚਾ ਜੋ ਸਭ ਤੋਂ ਵੱਡਾ ਸੀ, ਉਸ ਨੇ ਮਾਂ ਦੀ ਗੱਲ ਨੂੰ ਸਮਝਿਆ। ਡਰਦੇ ਡਰਦੇ ਉਸਨੇ ਆਲ੍ਹਣੇ ਦੇ ਕੰਡਿਆਂ ਤੋਂ ਬਾਹਰ ਝਾਂਕਿਆ। ਹਵਾ ਸ਼ਾਂਤ ਸੀ, ਪਰ ਘੱਟ ਹੌਸਲਾ ਉਸ ਦੇ ਖੰਭਾਂ ਨੂੰ ਕੰਬਾਉਣ ਲੱਗਿਆ। ਉਸਨੇ ਕਿਹਾ, ਮਾਂ, ਮੈਂ ਡਰਦਾ ਹਾਂ। ਕੀ ਹੋਵੇਗਾ ਜੇ ਮੈਂ ਡਿੱਗ ਪਵਾਂ? ਮਾਂ ਨੇ ਮੁਸਕਰਾਉਂਦਿਆਂ ਕਿਹਾ, ਜੇ ਤੂੰ ਡਿੱਗਿਆ ਤਾਂ ਮੈਂ ਤੈਨੂੰ ਫੜ ਲਵਾਂਗੀ।
ਪਰ ਯਾਦ ਰੱਖ, ਉੱਡਣ ਤੋਂ ਪਹਿਲਾਂ ਡਰ ਨੂੰ ਹਟਾਉਣਾ ਪੈਂਦਾ ਹੈ। ਬੱਚੇ ਨੇ ਆਪਣੀ ਹਿੰਮਤ ਇਕੱਠੀ ਕੀਤੀ। ਮਾਂ ਨੇ ਉਸ ਦੀ ਹੌਸਲਾ ਅਫਜ਼ਾਈ ਕੀਤੀ। ਉਸ ਨੇ ਆਪਣੇ ਖੰਭ ਫੜਫੜਾਏ, ਹੌਲੇ-ਹੌਲੇ ਉੱਡਣ ਦੀ ਕੋਸ਼ਿਸ਼ ਕੀਤੀ। ਸਿਰਫ ਦੋ ਪਲਾਂ ਲਈ ਉਹ ਹਵਾ ਵਿੱਚ ਉੱਡਿਆ, ਪਰ ਫਿਰ ਡਿੱਗ ਗਿਆ। ਚਿੜੀ ਮਾਂ ਨੇ ਛੇਤੀ ਨਾਲ ਉਸ ਨੂੰ ਪਕੜਿਆ ਤੇ ਕਿਹਾ, ਤੂੰ ਪਹਿਲੀ ਕੋਸ਼ਿਸ਼ ਕੀਤੀ ਹੈ, ਇਹ ਸਭ ਤੋਂ ਵੱਡੀ ਗੱਲ ਹੈ। ਅਗਲੀ ਵਾਰੀ ਤੂੰ ਵਧੀਆ ਕਰੇਂਗਾ। ਅਗਲੇ ਦਿਨ ਦੂਜੇ ਬੱਚੇ ਦੀ ਵਾਰੀ ਸੀ। ਉਹ ਪਹਿਲੇ ਬੱਚੇ ਨੂੰ ਡਿੱਗਦੇ ਵੇਖ ਕੇ ਡਰ ਚੁੱਕਿਆ ਸੀ, ਪਰ ਮਾਂ ਨੇ ਉਸ ਦੇ ਹੌਸਲੇ ਨੂੰ ਵਧਾਇਆ। ਡਰ ਸਿਰਫ ਡਰਪੋਕ ਨੂੰ ਹਰਾਉਂਦਾ ਹੈ। ਜੇ ਤੂੰ ਉਸ ਨੂੰ ਆਪਣੀ ਜਿੱਤ ਦਿਖਾਵੇਂਗਾ, ਤਾਂ ਤੇਰੀ ਮੰਜ਼ਿਲ ਤੇਰੇ ਕਰੀਬ ਹੋਵੇਗੀ। ਦੂਜੇ ਬੱਚੇ ਨੇ ਵੀ ਕੋਸ਼ਿਸ਼ ਕੀਤੀ। ਸ਼ੁਰੂ ਵਿੱਚ ਡਰ ਲੱਗਿਆ, ਪਰ ਜਦ ਉਹ ਹਵਾ ਵਿੱਚ ਬਿਲਕੁਲ ਹੌਲੇ-ਹੌਲੇ ਸੈਰ ਕਰਨ ਲੱਗਾ, ਉਸ ਦਾ ਡਰ ਖਤਮ ਹੋ ਗਿਆ। ਤੀਸਰੇ ਬੱਚੇ ਦਾ ਸੁਭਾਅ ਸਭ ਤੋਂ ਜ਼ਿਆਦਾ ਸ਼ੰਕੀ ਸੀ। ਉਹ ਮਾਂ ਦੀ ਹਮੇਸ਼ਾ ਗੱਲ ਕੱਟਦਾ ਸੀ ਤੇ ਕਹਿੰਦਾ ਸੀ, ਤੂੰ ਅਜਿਹੀਆਂ ਗੱਲਾਂ ਕਰਦੀ ਹੈ ਜਿਵੇਂ ਸਭ ਕੁਝ ਸੌਖਾ ਹੈ। ਮੈਨੂੰ ਡਰ ਹੈ ਕਿ ਮੈਂ ਕਦੇ ਵੀ ਉੱਡ ਨਹੀਂ ਸਕਾਂਗਾ। ਇੱਕ ਦਿਨ ਮਾਂ ਨੇ ਉਸ ਨੂੰ ਸਿੱਧੇ ਹਵਾ ਵਿੱਚ ਧੱਕਾ ਦੇ ਦਿੱਤਾ। ਬੱਚਾ ਗਿਰਦਾ ਮਹਿਸੂਸ ਕਰਨ ਲੱਗਾ, ਪਰ ਉਸ ਨੇ ਮਾਂ ਦੀ ਆਵਾਜ਼ ਸੁਣੀ, ਖੰਭ ਫੜਕਾ ਬੇਟਾ। ਉਸਨੇ ਹੌਲੇ-ਹੌਲੇ ਖੰਭ ਫੜਕਾਏ ਤੇ ਅਚਾਨਕ ਉਸ ਨੂੰ ਮਹਿਸੂਸ ਹੋਇਆ ਕਿ ਉਹ ਹਵਾ ਵਿੱਚ ਤੈਰ ਰਿਹਾ ਹੈ। ਉਸ ਦਾ ਡਰ ਖਤਮ ਹੋ ਗਿਆ। ਉਸਨੇ ਇੱਕ ਚੀਜ਼ ਸਿੱਖੀ, ਅਸਲੀ ਖਤਰਾ ਡਰ ਦੇ ਹੱਥੋਂ ਹਾਰਨਾ ਹੈ, ਨਾ ਕਿ ਜ਼ਿੰਦਗੀ ਦੀਆਂ ਅਜ਼ਮਾਇਸ਼ਾਂ ਤੋਂ। ਅੰਤ ਵਿੱਚ ਤਿੰਨੋਂ ਬੱਚੇ ਪੂਰੀ ਤਰ੍ਹਾਂ ਉੱਡਣਾ ਸਿੱਖ ਗਏ। ਉਹ ਹੁਣ ਆਲਣੇ ਤੋਂ ਬਾਹਰ ਦੁਨੀਆ ਦਾ ਸਾਹਮਣਾ ਕਰਨ ਦੇ ਯੋਗ ਬਣ ਗਏ। ਮਾਂ ਨੇ ਕਿਹਾ, ਅਸਲ ਜੀਵਨ ਵਿੱਚ ਵੱਡੇ ਸਫ਼ਰ ਦੀ ਸ਼ੁਰੂਆਤ ਹਮੇਸ਼ਾ ਇੱਕ ਛੋਟੇ ਕਦਮ ਨਾਲ ਹੁੰਦੀ ਹੈ। ਜੇਕਰ ਸ਼ੁਰੂਆਤ ਕਰਨ ਦਾ ਹੌਸਲਾ ਰੱਖਦਾ ਹੈ, ਤਾਂ ਜਿੱਤ ਤੈਨੂੰ ਜ਼ਰੂਰ ਮਿਲੇਗੀ। ਇਹ ਕਹਾਣੀ ਸਾਡੇ ਲਈ ਇੱਕ ਸਬਕ ਹੈ।
ਅਕਸਰ ਸਾਡੇ ਮਨ ਵਿੱਚ ਡਰ ਹੁੰਦਾ ਹੈ ਜੋ ਸਾਨੂੰ ਆਪਣੀਆਂ ਯੋਗਤਾਵਾਂ ਨੂੰ ਮੰਨਣ ਤੋਂ ਰੋਕਦਾ ਹੈ। ਪਰ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ, ਜ਼ਿੰਦਗੀ ਸਾਨੂੰ ਸਬੂਤ ਦਿੰਦੀ ਹੈ ਕਿ ਅਸੀਂ ਕਿਤਨੇ ਸ਼ਕਤੀਸ਼ਾਲੀ ਹਾਂ। ਉੱਡਣ ਵਾਲੇ ਖੰਭ ਸਿਰਫ ਉਹਨਾਂ ਨੂੰ ਮਿਲਦੇ ਹਨ ਜੋ ਡਿੱਗਣ ਤੋਂ ਨਹੀਂ ਡਰਦੇ। ਜੇਕਰ ਤੁਸੀਂ ਵੀ ਇਸ ਤੋਂ ਮੋਟੀਵੇਟ ਹੋਏ ਹੋ ਤਾਂ ਇੱਕ ਲਾਈਕ ਕਰੋ। ਇਹੋ ਜਿਹੀਆਂ ਮੋਟੀਵੇਸ਼ਨ ਵੀਡੀਓਜ਼ ਦੇਖਣ ਲਈ Udaan Punjabi ਚੈਨਲ ਨੂੰ ਸਬਸਕ੍ਰਾਈਬ ਕਰੋ।